ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਜੋ ਕੁਝ ਹੋਇਆ, ਮੇਰਾ ਖਿਆਲ ਇਹਦੋਂ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਬਹੁਤ ਹੀ ਗਲਤ ਤਰੀਕੇ ਦੇ ਨਾਲ, ਘਟੀਆ ਤਰੀਕੇ ਦੇ ਨਾਲ ਜਿਹੜਾ ਜਥੇਦਾਰਾਂ ਨੂੰ ਸਾਡੀ ਜਦੋਂ ਅਸੀਂ ਗੱਲ ਕਹਿੰਦੇ ਆ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ, ਜਦੋਂ ਅਸੀਂ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆਪਣੇ ਲਿਫਾਫੇ ਚੋਂ ਕੱਢਦੇ ਆ, ਉਹ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ। ਹੁਣ ਸਭ ਗੱਲਾਂ ਕੀਤਾ। 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ, ਅਜੇ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ, ਸੁਣਵਾਈ ਜਿਹੜੀ ਡੇਢ ਦੋ ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ, ਜਿਸ ਢੰਗ ਨਾਲ ਤਿੰਨ ਜਥੇਦਾਰ ਬਦਲੇ ਗਏ, ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਪਰਿਵਾਰ, ਬਾਦਲ ਪਰਿਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸੰਸਥਾਵਾਂ ਦੀਆਂ ਜਿਹੜਾ ਜੜ੍ਹਾਂ।